ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਹੋਰ ਜੀ ਕੀ ਹਾਲ ਚਾਲ ਆ? ਤੇ ਜੀ ਸਵਾਗਤ ਤੁਹਾਡਾ ਸਾਡੇ RM Vlog ਦੇ ਵਿੱਚ ਜੀ। ਤੇ ਅੱਜ ਸਾਡੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਸੰਡੇ ਤੋਂ। ਅੱਜ ਦਿਨ ਸੰਡੇ ਦਾ ਜੀ, ਤੇ ਅੱਜ ਸਾਨੂੰ ਦੋ ਤਿੰਨ ਕੰਮ ਹੀ ਆ, ਕੋਈ ਜ਼ਿਆਦਾ ਨਹੀਂ। ਸਭ ਤੋਂ ਪਹਿਲਾ ਕੰਮ ਆ ਜੀ, ਅਸੀਂ ਜਾਣਾਗਾ ਕਿਸੇ ਨੂੰ ਟਾਈਲਾਂ ਦਵਾਉਣ। ਇਸ ਤੋਂ ਬਾਅਦ ਜੀ ਫਿਰ ਆਪਾਂ ਖੇਡਣੇ ਆ ਜੀ ਕ੍ਰਿਕਟ। ਤੇ ਪਿਛਲੇ ਦਿਨ ਹੀ ਜੀ ਆਪਾਂ ਆਹ ਬੈਟ ਲੈ ਕੇ ਆਏ ਸੀਗੇ, ਜਿਹੜਾ ਤੁਸੀਂ ਆਹ ਦੇਖ ਰਹੇ ਹੋ ਐਮ ਆਰ ਐਫ ਦਾ, ਬਹੁਤ ਵਧੀਆ ਬੈਟ ਆ ਤੇ ਪ੍ਰਾਈਸ ਵੀ ਕੋਈ ਇਹਦਾ ਬਾਹਲਾ ਨਹੀਂ ਸੀਗਾ ਤੇ ਸਾਰਿਆਂ ਨੇ ਪੈਸੇ ਪਾ ਕੇ ਲਿਆਂਦਾ। ਤੇ ਇਸ ਤੋਂ ਬਾਅਦ ਜੀ ਮੈਂ ਤੇ ਪ੍ਰਿੰਸ ਚਲੇ ਗਏ ਜੀ ਆਪਾਂ ਜਿਨ੍ਹਾਂ ਨੂੰ ਦਵਾਉਣੀ ਸੀ ਟਾਇਲ। ਤੇ ਉਹ ਮੈਨੂੰ ਕਾਫੀ ਟਾਈਮ ਦਾ ਫੋਨ ਲਾ ਰਹੇ ਸੀ ਕਿ ਭਾਈ ਆਪਾਂ ਟਾਇਲ ਲੈ ਕੇ ਆਉਣੀ ਆ। ਮੈਂ ਕਿਹਾ ਜੀ ਚਲੋ ਤੁਸੀਂ, ਮੈਂ ਤੁਹਾਡੇ ਮਗਰ ਹੀ ਆ ਰਿਹਾ। ਫਿਰ ਜੀ ਅਸੀਂ ਆਪਣਾ ਟਾਈਲਾਂ ਵਾਲੀ ਦੁਕਾਨ ਤੇ ਪਹੁੰਚ ਗਏ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਜਿਹੜੇ ਆਪਾਂ ਪਿੱਲਰ ਲਾਉਣੇ ਆ ਕਿਹੋ ਜਿਹੇ ਲਾਉਣੇ ਆ? ਉਹ ਆਂਦੇ ਜਿਹੜੇ ਆਪਣੇ ਪਹਿਲਾਂ ਤੁਸੀਂ ਢਾਏ ਆ ਜੀ, ਮਤਲਬ ਕਿ ਅਸੀਂ ਨਾ ਕੀ ਆ ਜੀ, ਪਿਛਲੇ ਦਿਨ ਨਾ ਅਸੀਂ ਗੇਟ ਫਿੱਟ ਕਰਿਆ ਸੀਗਾ, ਤੁਸੀਂ ਵਲੌਗ 'ਚ ਦੇਖਿਆ ਵੀ ਆ, ਤੇ ਉਹ ਉਹਦੇ ਪਿੱਲਰਾਂ ਤੇ ਅਸੀਂ ਟਾਇਲ ਲਾਉਣੀ ਸੀ। ਮੈਂ ਉਹਨਾਂ ਨੂੰ ਕਿਹਾ ਜੀ ਦੋ ਬਾਈ ਚਾਰ ਦੀ ਟਾਇਲ ਲਾ ਦਈਏ? ਕਹਿੰਦੇ ਨਹੀਂ, ਆਪਾਂ ਜਿਹੜੀ ਪੁਰਾਣੀ ਟਾਇਲ ਮਤਲਬ ਕਿ ਜਿਹੜੀ ਲੱਗੀ ਸੀ ਉਹਦੇ ਨਾਲ ਦੀ ਤੁਸੀਂ ਪਿੱਲਰ ਤੇ ਟਾਇਲ ਲਾ ਦਿਓ। ਤੇ ਆਹ ਜਿਹੜੀ ਫਿਰ ਅਸੀਂ ਜੀ ਜਿਹੜੀ ਤੁਸੀਂ ਵਿਚਾਲੇ ਟਾਇਲ ਪਈ ਦੇਖ ਰਹੇ ਹੋ, ਫਿਰ ਆਪਾਂ ਇਸ ਟਾਇਲ ਦੀ ਕਰ ਲਈ ਸੀ ਸਿਲੈਕਸ਼ਨ, ਆਹ ਵਿਚਾਲੜੀ ਬਰਾਊਨ ਕਲਰ ਵਾਲੀ। ਤੇ ਮੈਂ ਫਿਰ ਇਹਨਾਂ ਨੂੰ ਕਿਹਾ ਜੀ, ਮੈਂ ਕਿਹਾ ਤੁਸੀਂ ਇਹਦੀ ਕਰ ਦਿਓ ਪੈਕਿੰਗ। ਤੇ ਆਪਾਂ ਮੈਂ ਪ੍ਰਿੰਸ ਨੂੰ ਬਾਅਦ 'ਚ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਪ੍ਰਿੰਸ ਆਪਣੇ ਸਾਰੇ ਬੰਦਿਆਂ ਨੂੰ ਫੋਨ ਕਰ ਦੇ ਵੀ ਆਪਾਂ ਉੱਥੇ ਜਿੱਦਾਂ ਖੇਡਣ ਜਾਣਾ ਤੇ ਸਾਰੇ ਇਹ ਤੋਂ ਪਹਿਲਾਂ ਪਹਿਲਾਂ ਮਾੜਾ ਮੋਟਾ ਸਫਾਈ ਵਗੈਰਾ ਪਿੱਚ ਦੀ ਕਰ ਲੈਣਗੇ। ਤੇ ਇੱਧਰੋਂ ਸਾਡਾ ਜੀ ਕੰਮ ਹੋ ਗਿਆ ਸੀ ਕੰਪਲੀਟ ਤੇ ਟਾਈਲਾਂ ਅਸੀਂ ਖਰੀਦ ਲਈਆਂ ਸੀ, ਉਹਨਾਂ ਨੂੰ ਮੈਂ ਕਿਹਾ ਤੁਸੀਂ ਲੈ ਜਾਓ। ਇਹ ਤੋਂ ਬਾਅਦ ਜੀ ਆਪਾਂ ਚੱਲ ਪਏ ਜੀ ਆਪਣੇ ਘਰ ਵੱਲ ਨੂੰ। ਤੇ ਘਰ ਵ- ਆਉਣ ਤੋਂ ਬਾਅਦ ਜੀ ਮੈਂ ਪ੍ਰਿੰਸ ਨੂੰ ਕਿਹਾ, ਮੈਂ ਕਿਹਾ ਪ੍ਰਿੰਸ ਕੈਂਪਰ 'ਚ ਪਾ ਲਾ ਬਾਈ ਪਾਣੀ ਤੇ ਪਾ ਲਾ ਦੋ ਡੋਂਗੇ ਬਰਫ਼ ਦੇ। ਇਹਨੇ ਦੋ ਡੋਂਗੇ ਬਰਫ਼ ਦੇ ਪਾ ਲਏ। ਤੇ ਬਾਕੀ ਮੈਂ ਪ੍ਰਿੰਸ ਨੂੰ ਕਿਹਾ ਸੀ, ਪ੍ਰਿੰਸ ਮੈਨੂੰ ਭੁੱਖ ਲੱਗੀ ਆ ਵੀ ਮੇਰੇ ਵਾਸਤੇ ਕੁਝ ਖਾਣ ਨੂੰ ਨਹੀਂ, ਤੇ ਇਹ ਮੇਰੇ- ਮੇਰੇ ਵਾਸਤੇ ਖੀਰ ਪ੍ਰਸ਼ਾਦ ਘਰੇ ਬਣਿਆ ਪਿਆ ਸੀ ਤੇ ਮੇਰੇ ਵਾਸਤੇ ਇਹ ਲੈ ਕੇ ਆਇਆ ਸੀਗਾ। ਇਸ ਤੋਂ ਬਾਅਦ ਜੀ ਫਿਰ ਆਪਾਂ ਚੱਲ ਪਏ ਜੀ ਗਰਾਊਂਡ ਵੱਲ। ਤੇ ਗਰਾਊਂਡ ਦੇ ਵਿੱਚ ਸਾਡੀ ਜਿਹੜੀ ਕ੍ਰਿਕਟ ਖੇਡਣ ਦਾ ਜੀ ਜਿਹੜਾ ਕੋਈ ਤਰੀਕਾ ਜੀ, ਉਹ ਸਾਡਾ ਹੈਗਾ ਟੈਸਟ ਕ੍ਰਿਕਟ ਦਾ। ਅਸੀਂ ਸ਼ਾਟ ਵਗੈਰਾ ਨਹੀਂ ਮਾਰਦੇ, ਕਿਉਂਕਿ ਓਨਲੀ ਅਸੀਂ ਆਪਦਾ ਟੈਸਟ ਕ੍ਰਿਕਟ ਖੇਡਦੇ ਹਾਂ, ਵੀ ਟਾਈਮ ਸਪੈਂਡ ਕਰਦੇ ਹਾਂ ਵੀ ਜਿੰਨਾ ਕੁ ਹੋ ਸਕਦਾ ਸੀ ਉੱਥੇ ਮੈਚ। ਤੇ ਇਹ ਤੋਂ ਬਾਅਦ ਜੀ ਬਾਈ ਜੀ ਸਲੀਮ ਬੈਟਿੰਗ ਕਰਨ ਲੱਗ ਗਏ ਸੀਗੇ ਜੀ, ਤੇ ਬੈਟਿੰਗ ਬਾਈ ਜੀ ਬਹੁਤ ਵਧੀਆ ਕਰਦੇ ਆ। ਤੇ ਇਹਨਾਂ ਨੇ ਜਾਣਾ ਸੀਗੇ ਜੀ ਅੱਜ, ਮਤਲਬ ਕਿ ਇਹਦੀ ਫਲਾਈਟ ਸੀਗੀ, ਫਲਾਈਟ ਕੱਲ੍ਹ ਆ, ਯਾਨੀ ਕਿ ਸੋਮਵਾਰ ਫਲਾਈਟ ਸੀ ਬਾਈ ਦੀ। ਤੇ ਮੈਨੂੰ ਕਹਿੰਦਾ ਬਈ ਅੱਜ ਮੈਂ ਜਾਣਾ। ਮੈਂ ਕਿਹਾ ਨਹੀਂ ਬਾਈ, ਤੂੰ ਅੱਜ ਖੇਡ ਕੇ ਜਾਈਂ। ਤੇ ਬਾਈ ਜੀ ਕਹਿੰਦਾ ਕੋਈ ਗੱਲ ਨਹੀਂ, ਮੈਂ ਖੇਡ ਕੇ ਜਾਊਂਗਾ। ਤੇ ਬਾਈ ਵੀ ਬਹੁਤ ਵਧੀਆ ਬੈਟਿੰਗ ਕਰ ਲੈਂਦਾ, ਟੈਸਟ ਪਲੇਅਰ ਆ ਤੇ ਸੋਹਣੀ ਬੈਟਿੰਗ ਕਰਦਾ ਬਾਈ। ਤੇ ਇਸ ਤੋਂ ਬਾਅਦ ਜੀ ਫਿਰ ਆ ਗਈ ਸੀ ਆਪਣੀ ਵਾਰੀ ਜੀ। ਆਪਾਂ ਵੀ ਜਿੰਨੇ ਕੁ ਜੋਗੇ ਸੀਗੇ ਮਾੜਾ ਮੋਟਾ ਛੂ ਛੱਪ ਵਗੈਰਾ ਕਰਿਆ, ਜਿੰਨਾ ਕਿ ਆਪਾਂ ਨੂੰ ਖੇਡਣਾ ਆਉਂਦਾ, ਠੀਕ ਆ। ਤੇ ਟਾਈਮ ਸਪੈਂਡ ਆਪਾਂ ਕਰੀ ਗਏ। ਤੇ ਜਿਹੜਾ ਤੁਸੀਂ ਆਹ ਬੰਦਾ ਦੇਖ ਰਹੇ ਹੋ ਬੋਲਰ, ਇਹ ਆਪਣਾ ਜੀ ਸੁਖਦੀਪ ਦਾ ਸਾਡੂ ਆ, ਇਹਦਾ ਨਾਮ ਬਾਬਾ ਜੀ, ਤੇ ਇਹ ਵੀ ਸਾਡੇ ਨਾਲ ਕ੍ਰਿਕਟ ਖੇਡਦਾ। ਬਾਕੀ ਵਲੌਗ ਵੱਡਾ ਹੋ ਜਾਣਾ ਸੀ, ਇਸ ਕਰਕੇ ਮੈਂ ਜ਼ਿਆਦਾ ਸਾਰਿਆਂ ਦੀ ਵੀਡੀਓ ਵਿੱਚ ਨਹੀਂ ਲਿਆ ਗਿਆ ਕ੍ਰਿਕਟ ਖੇਡਦਿਆਂ ਦੀ। ਆਪਾਂ ਮੋੜਾ ਮਾੜਾ ਮੋਟਾ ਮੂਵਮੈਂਟ ਜੋ ਲੈਣਾ ਸੀ ਲੈ ਲਿਆ। ਇਸ ਤੋਂ ਬਾਅਦ ਬਾਈ ਸਲੀਮ ਨੇ ਜੋ ਜਾਣਾ ਸੀ ਤੇ ਬਾਈ ਕਹਿੰਦਾ ਯਾਰ ਆਪਾਂ ਨਾ ਮਾੜੀ ਮੋਟੀ ਜਵਾਕਾਂ ਨੂੰ ਪਾਰਟੀ ਵਗੈਰਾ ਕਰ ਦਿੰਦੇ। ਮੈਂ ਕਿਹਾ ਠੀਕ ਹੈ ਜੀ। ਤੇ ਬਾਈ ਸਲੀਮ ਨੇ ਕੀ ਕਰਿਆ ਵੀ ਤੇ ਪੇਸਟਰੀਆਂ ਵਗੈਰਾ ਲੈ ਆਇਆ ਸੀਗਾ ਤੇ ਸਾਰਿਆਂ ਨੇ ਇੰਜੋਏ ਕਰਿਆ, ਸਾਰਿਆਂ ਨੇ ਪੇਸਟਰੀਆਂ ਵਗੈਰਾ। ਤੇ ਆ ਬਾਈ ਨੇ ਸਲੀਮ ਨੇ ਬਾਈ ਨੇ ਜਾਣਾ ਸੀ, ਸਾਰਿਆਂ ਨੇ ਬਾਈ ਨੂੰ ਕਿਹਾ ਬਾਈ ਮੈਂ ਕਿਹਾ ਤੁਹਾਨੂੰ ਮੁਬਾਰਕਾਂ। ਬਾਈ ਕਹਿੰਦਾ ਚਲੋ ਕੋਈ ਨਹੀਂ, ਬਸ ਠੀਕ ਹੈ, ਚਲੋ ਮੈਂ ਪਹਿਲਾਂ ਵੀ ਜਾ ਕੇ ਆਇਆ ਤੇ ਬਾਕੀ ਮੈਂ ਵਾਪਸ ਮਹੀਨੇ ਤੱਕ ਆ ਜਾਣਾ। ਤੇ ਸਾਰਿਆਂ ਨੇ ਪੇਸਟਰੀਆਂ ਵਗੈਰਾ ਖਾਧੀਆਂ ਤੇ ਮੈਂ ਫਿਰ ਇੱਕ ਅੱਧੀ ਸੈਲਫੀ ਵੀ ਲਈ ਵਿੱਚ। ਮੈਂ ਕਿਹਾ ਚੱਲ ਯਾਰ ਯਾਦਗਾਰ ਲਮਹਾ ਰਹਿ ਜਾਂਦਾ। ਤੇ ਸਲੀਮ ਬਾਈ ਕਹਿੰਦਾ ਆਪਾਂ ਹੋਰ ਵੀ ਜ਼ਿਆਦਾ ਪਾਰਟੀ ਕਰਨੀ ਆ। ਤੇ ਫਿਰ ਬਾਈ ਸਲੀਮ ਨੇ ਕੀ ਕੀਤਾ, ਸਾਰਿਆਂ ਵਾਸਤੇ ਪੇਸਟਰੀਆਂ ਵਗੈਰਾ ਲਿਆਂਦੀਆਂ ਤੇ ਇੰਨੇ ਨਾਲ ਸਾਰੇ ਜਣੇ ਇਕੱਠੇ ਹੋ ਗਏ ਜਿੰਨੇ ਅਸੀਂ ਖੇਡਦੇ ਸੀਗੇ ਤੇ ਆਪਦਾ ਇੰਜੋਏ ਕਰਨ ਲੱਗ ਗਏ। ਤੇ ਅੱਜ ਇੱਕ ਦਿਨ ਐਤਵਾਰ ਦਾ ਹੋਣ ਕਰਕੇ ਤੇ ਮੈਚ ਵੀ ਤੁਹਾਨੂੰ ਪਤਾ ਸੀਗਾ ਇੰਡੀਆ ਪਾਕਿਸਤਾਨ ਦਾ ਸੀਗਾ, ਤੇ ਫਿਰ ਉਹ ਮੈਚ ਵੀ ਅਸੀਂ ਇੰਜੋਏ ਕਰਿਆ। ਤੇ ਬਾਈ ਸਲੀਮ ਨੂੰ ਅਸੀਂ ਸਾਰੇ ਮਿਲਣ ਵਾਸਤੇ ਇੱਥੇ ਬੈਠ ਗਏ ਤੇ ਬਾਈ ਨੇ ਫੁੱਲ ਅਸੀਂ ਆਪਦਾ ਇਹ ਸਾਰਾ ਜੀ ਇਹ ਅਸੀਂ ਇੰਜੋਏ ਕਰਿਆ। ਤੇ ਇੰਜੋਏ ਕਰਨ ਤੋਂ ਬਾਅਦ ਫਿਰ ਤੇ ਮੈਂ ਪ੍ਰਿੰਸ ਮੈਨੂੰ ਕਹਿਣ ਲੱਗਾ ਚਾਚਾ ਅੱਜ ਤਾਂ ਬਹੁਤ ਜ਼ਿਆਦਾ ਖਿਲਾਰਾ ਪੈ ਗਿਆ, ਕਿਉਂਕਿ ਜ਼ਿਆਦਾਤਰ ਸਾਰਾ ਪ੍ਰਿੰਸ ਵਿਚਾਰਾ ਸਾਰਾ ਘਰ ਦਾ ਮਾੜਾ ਮੋਟਾ ਯਾਰ ਵਿਚਾਰਾ ਸਫਾਈ ਸਫੂਈ ਮੇਰੇ ਨਾਲ ਪੂਰੀ ਸਪੋਰਟ ਕਰਾਉਂਦਾ। ਇਹਨੇ ਵਿਚਾਰੇ ਨੇ ਜਿੰਨਾ ਚਿਰ ਹੋ ਗਿਆ, ਮਹੀਨਾ ਹੋ ਗਿਆ, ਇਹ ਮੇਰੇ ਨਾਲ ਹੀ ਰਹਿੰਦਾ। ਤੇ ਚਲੋ ਧੰਨਵਾਦ ਪ੍ਰਿੰਸ ਦਾ, ਤੇ ਮਿਲਦੇ ਜੀ ਫਿਰ ਆਪਾਂ ਅਗਲੇ ਵਲੌਗ ਦੇ ਵਿੱਚ, ਤਦ ਤੱਕ ਧੰਨਵਾਦ।